ਪੰਜਾਬ ਦੇ ਲੋਕ ਇਹ ਗੱਲਾਂ ਨਹੀਂ ਮੰਨਣਗੇ, ਪੰਜਾਬ ਦੇ ਲੋਕ ਤੁਹਾਡੀ ਨਹੀਂ ਮੰਨਣਗੇ। ਇਸ ਕਰਕੇ ਦਿੱਲੀ ਵਾਲਿਓ, ਜੇ ਅੰਗਰੇਜ਼ ਨਹੀਂ ਰਹੇ, ਮੁਗਲ ਨਹੀਂ ਰਹੇ, ਜਾਓਗੇ ਤੁਸੀਂ ਵੀ, ਲੇਕਿਨ ਆਓ ਗੱਲ ਕਰੋ ਬੈਠ ਕੇ। ਉਹ ਵਰਤ ਰੱਖਿਆ ਉਸ ਡੱਲੇਵਾਲ ਸਾਹਿਬ ਨੇ, ਕਿਸਾਨੀ ਵਾਸਤੇ ਲੜ ਰਹੇ ਹੈ। ਆਪਾਂ ਸਾਰੇ ਨਾਲ ਆ ਕਿ ਜੋ ਵੀ ਕਿਤੇ ਲੜਦਾ ਹੈ ਪੰਜਾਬ ਦੀ ਧਰਤੀ ਵਾਸਤੇ, ਭਾਵੇਂ ਕਿਸਾਨੀ ਲੜ ਰਹੀ ਹੈ, ਭਾਵੇਂ ਜਵਾਨੀ ਲੜ ਰਹੀ ਹੈ, ਭਾਵੇਂ ਬਾਰਡਰ ਤੇ ਲੜ ਰਹੇ ਨੇ, ਕਿਤੇ ਲੜ ਰਹੇ ਆ, ਸਾਰੇ ਇਕੱਠੇ ਹੋ ਕੇ ਲੜੀਏ। ਔਰ ਜੋ ਵਿਰੋਧੀ ਬੋਲਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ 12 ਮਿਸਲਾਂ ਲੜਦੀਆਂ ਸੀ, ਅੰਮ੍ਰਿਤਸਰ ਸਾਹਿਬ ਆਉਂਦੀਆਂ ਸੀ, ਹਥਿਆਰ ਰੱਖ ਕੇ ਇਕੱਠੇ ਗੁਰਮਤਾ ਕਰਦੇ ਸੀ, ਇਕੱਠੇ ਹੋ ਕੇ ਦੁਸ਼ਮਣ ਦੇ ਖਿਲਾਫ ਇਕੱਠੇ ਲੜਦੇ ਸੀ। ਜਦੋਂ ਦਿੱਲੀ ਫਤਿਹ ਕੀਤੀ ਹੈ, ਤਿੰਨ ਜਰਨੈਲ ਗਏ ਸੀ, ਜੇ ਅੱਡ ਅੱਡ ਲੜਦੇ ਜਿੱਤ ਲੈਂਦੇ? ਤਿੰਨੇ ਜਰਨੈਲ ਗਏ, ਜਾ ਕੇ ਦਿੱਲੀ ਜਿੱਤੀ। ਦਿੱਲੀ ਦਾ ਤਖਤੇ ਤਾਊਸ ਲਿਆ ਕੇ ਅੰਮ੍ਰਿਤਸਰ ਰੱਖਿਆ, ਅੱਜ ਤੱਕ ਪਿਆ। ਇਸ ਕਰਕੇ ਦਿੱਲੀ ਫਤਿਹ ਕਰਨ ਵਾਲਿਓ, ਅੱਜ ਉਹੀ ਦਿੱਲੀ ਹੈ। ਜੇ 700 ਸਾਲ ਦੀ ਗੁਲਾਮੀ ਤੋਂ ਬਾਅਦ ਤੁਹਾਡੇ ਬਜ਼ੁਰਗਾਂ ਨੇ ਕੀਤੀ ਸੀ, ਤੇ ਤੁਹਾਡੇ ਵਾਸਤੇ ਵੀ ਕੋਈ ਚੀਜ਼ ਨਹੀਂ। ਆਓ ਤਕੜੇ ਹੋ ਕੇ ਇਕਮੁੱਠ ਹੋਈਏ, ਇਸ ਧਰਤੀ ਤੋਂ ਸ਼ਕਤੀ ਲੈ ਕੇ ਜਾਈਏ, ਜਿੱਥੇ ਅਸੀਂ ਉਹ ਮੁਕਤਿਆਂ ਨੂੰ, ਗੁਰੂ ਦੀ ਇਸ ਪਵਿੱਤਰ ਧਰਤੀ ਨੂੰ ਅਸੀਂ ਸੀਸ ਝੁਕਾ ਕੇ ਨਮਸਕਾਰ ਕਰਦੇ ਹਾਂ, ਉੱਥੇ ਗੁਰੂ ਤੋਂ ਸ਼ਕਤੀ ਮੰਗਦੇ ਹਾਂ, ਸਾਨੂੰ ਏਕਤਾ ਦੇ, ਸ਼ਕਤੀ ਦੇ, ਅਸੀਂ ਪੰਜਾਬ ਦੇ ਹੱਕਾਂ ਵਾਸਤੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਥੱਲੇ ਲੜੀਏ, ਤਾਂ ਕਿ ਅਸੀਂ ਜਿੱਤ ਪ੍ਰਾਪਤ ਕੇ ਮੁੜ ਕੇ ਪੰਜਾਬ ਨੂੰ ਫਿਰ ਖੁਸ਼ੀ, ਅਮਨ ਮਾਨ, ਸ਼ਾਂਤੀ, ਤਰੱਕੀ ਤੇ ਲੈ ਕੇ ਦੁਨੀਆ ਦਾ ਇੱਕ ਨੰਬਰ ਦਾ ਖਿੱਤਾ ਬਣਾਈਏ। ਕਿ ਪੰਜਾਬ ਦੇ ਲੋਕ ਇਹ ਗੱਲਾਂ ਨਹੀਂ ਮੰਨਣਗੇ, ਪੰਜਾਬ ਦੇ ਲੋਕ ਤੁਹਾਡੀ ਨਹੀਂ ਮੰਨਣਗੇ। ਇਸ ਕਰਕੇ ਦਿੱਲੀ ਵਾਲਿਓ, ਜੇ ਅੰਗਰੇਜ਼ ਨਹੀਂ ਰਹੇ, ਮੁਗਲ ਨਹੀਂ ਰਹੇ, ਜਾਓਗੇ ਤੁਸੀਂ ਵੀ, ਲੇਕਿਨ ਆਓ ਗੱਲ ਕਰੋ ਬੈਠ ਕੇ। ਉਹ ਵਰਤ ਰੱਖਿਆ ਉਸ ਡੱਲੇਵਾਲ ਸਾਹਿਬ ਨੇ, ਕਿਸਾਨੀ ਵਾਸਤੇ ਲੜ ਰਹੇ ਹੈ। ਆਪਾਂ ਸਾਰੇ ਨਾਲ ਆ ਕਿ ਜੋ ਵੀ ਕਿਤੇ ਲੜਦਾ ਹੈ ਪੰਜਾਬ ਦੀ ਧਰਤੀ ਵਾਸਤੇ, ਭਾਵੇਂ ਕਿਸਾਨੀ ਲੜ ਰਹੀ ਹੈ, ਭਾਵੇਂ ਜਵਾਨੀ ਲੜ ਰਹੀ ਹੈ, ਭਾਵੇਂ ਬਾਰਡਰ ਤੇ ਲੜ ਰਹੇ ਨੇ, ਕਿਤੇ ਲੜ ਰਹੇ ਆ, ਸਾਰੇ ਇਕੱਠੇ ਹੋ ਕੇ ਲੜੀਏ। ਔਰ ਜੋ ਵਿਰੋਧੀ ਬੋਲਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ 12 ਮਿਸਲਾਂ ਲੜਦੀਆਂ ਸੀ, ਅੰਮ੍ਰਿਤਸਰ ਸਾਹਿਬ ਆਉਂਦੀਆਂ ਸੀ, ਹਥਿਆਰ ਰੱਖ ਕੇ ਇਕੱਠੇ ਗੁਰਮਤਾ ਕਰਦੇ ਸੀ, ਇਕੱਠੇ ਹੋ ਕੇ ਦੁਸ਼ਮਣ ਦੇ ਖਿਲਾਫ ਇਕੱਠੇ ਲੜਦੇ ਸੀ। ਜਦੋਂ ਦਿੱਲੀ ਫਤਿਹ ਕੀਤੀ ਹੈ, ਤਿੰਨ ਜਰਨੈਲ ਗਏ ਸੀ, ਜੇ ਅੱਡ ਅੱਡ ਲੜਦੇ ਜਿੱਤ ਲੈਂਦੇ? ਤਿੰਨੇ ਜਰਨੈਲ ਗਏ, ਜਾ ਕੇ ਦਿੱਲੀ ਜਿੱਤੀ। ਦਿੱਲੀ ਦਾ ਤਖਤੇ ਤਾਊਸ ਲਿਆ ਕੇ ਅੰਮ੍ਰਿਤਸਰ ਰੱਖਿਆ, ਅੱਜ ਤੱਕ ਪਿਆ। ਇਸ ਕਰਕੇ ਦਿੱਲੀ ਫਤਿਹ ਕਰਨ ਵਾਲਿਓ, ਅੱਜ ਉਹੀ ਦਿੱਲੀ ਹੈ। ਜੇ 700 ਸਾਲ ਦੀ ਗੁਲਾਮੀ ਤੋਂ ਬਾਅਦ ਤੁਹਾਡੇ ਬਜ਼ੁਰਗਾਂ ਨੇ ਕੀਤੀ ਸੀ, ਤੇ ਤੁਹਾਡੇ ਵਾਸਤੇ ਵੀ ਕੋਈ ਚੀਜ਼ ਨਹੀਂ। ਆਓ ਤਕੜੇ ਹੋ ਕੇ ਇਕਮੁੱਠ ਹੋਈਏ, ਇਸ ਧਰਤੀ ਤੋਂ ਸ਼ਕਤੀ ਲੈ ਕੇ ਜਾਈਏ, ਜਿੱਥੇ ਅਸੀਂ ਉਹ ਮੁਕਤਿਆਂ ਨੂੰ, ਗੁਰੂ ਦੀ ਇਸ ਪਵਿੱਤਰ ਧਰਤੀ ਨੂੰ ਅਸੀਂ ਸੀਸ ਝੁਕਾ ਕੇ ਨਮਸਕਾਰ ਕਰਦੇ ਹਾਂ, ਉੱਥੇ ਗੁਰੂ ਤੋਂ ਸ਼ਕਤੀ ਮੰਗਦੇ ਹਾਂ, ਸਾਨੂੰ ਏਕਤਾ ਦੇ, ਸ਼ਕਤੀ ਦੇ, ਅਸੀਂ ਪੰਜਾਬ ਦੇ ਹੱਕਾਂ ਵਾਸਤੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਥੱਲੇ ਲੜੀਏ, ਤਾਂ ਕਿ ਅਸੀਂ ਜਿੱਤ ਪ੍ਰਾਪਤ ਕੇ ਮੁੜ ਕੇ ਪੰਜਾਬ ਨੂੰ ਫਿਰ ਖੁਸ਼ੀ, ਅਮਨ ਮਾਨ, ਸ਼ਾਂਤੀ, ਤਰੱਕੀ ਤੇ ਲੈ ਕੇ ਦੁਨੀਆ ਦਾ ਇੱਕ ਨੰਬਰ ਦਾ ਖਿੱਤਾ ਬਣਾਈਏ।